ਸਰ, ਚੈਨਲ ਵੀ ਸਵਾਗਤ ਹੈ। ਤੁਸੀਂ ਅ, ਦੁਬਾਰਾ ਲੋਕਾਂ ਨੇ ਚੁਣਿਆ ਹੈਗਾ ਹਰਦਾਸਪੁਰ ਪਿੰਡ ਦਾ ਸਰਪੰਚ, ਤੁਹਾਨੂੰ ਬੜੀਆਂ ਉਮੀਦਾਂ ਹੈਗੀਆਂ ਵਾ, ਬੜੀਆਂ ਉਮੀਦਾਂ ਹੈਗੀਆਂ ਵਾ ਔਰ ਉਹਦੀ ਉਮੀਦਾਂ ਦੀ ਪੂਰਤੀ ਜਿਹੜਾ ਅ, ਉਮੀਦਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਕਿ ਤੁਸੀਂ ਕੂੜੇ ਡੰਪ ਦਾ ਪ੍ਰਬੰਧ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ, ਕੀ ਕਹਿਣਾ ਚਾਹੁੰਦੇ?
ਅਮ ਜਿੱਦਾਂ ਪੈ- ਆਪਾਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਦੁਬਾਰਾ ਸਾਨੂੰ ਮੌਕਾ ਦਿੱਤਾ।
ਜੀ ਬਿਲਕੁਲ।
ਤੇ ਹੁਣ ਜਿੱਦਾਂ ਅ, ਪਿੰਡ ਦੀ ਸੀਗੀ ਡਿਮਾਂਡ ਲੋਕਾਂ ਦੀ ਵੀ ਜੋ ਜੋ ਸੀਗਾ, ਸਾਨੂੰ ਆਪਣੇ ਆਪ ਨੂੰ ਵੀ ਨਹੀਂ ਸੀ ਚੰਗਾ ਲੱਗਦਾ ਕੂੜਾ ਉੱਥੇ ਗੁਰਦੁਆਰੇ ਦੇ ਸੀਗਾ ਮੁੰਡ ਬਿਲਕੁਲ, ਸਾਰੇ ਆਉਂਦੇ ਜਾਂਦੇ ਵੀ ਦੇਖਦੇ ਸੀ, ਸਾਰੇ ਬੁਰਾ ਮਨਾਉਂਦੇ ਸੀ ਇਸ ਗੱਲ ਦਾ। ਤੇ ਚਲੋ ਜਿੰਨਾ ਵੀ ਹੋ ਸਕਦਾ ਆਪਾਂ ਕਰਦੇ ਹਾਂ ਰਲ ਮਿਲ ਕੇ, ਪਿੰਡ ਵਾਲੇ ਵੀ ਨਾਲ ਆ, ਪੰਚਾਇਤ ਵੀ ਸਾਰੀ ਨਾਲ ਆ।
ਜੀ, ਜੀ। ਜੀ, ਬ- ਬ- ਬੜੇ ਚਿਰ ਤੋਂ ਮਸਲਾ ਇਹ ਅ, ਕਈ ਵ- ਵਿਰੋਧੀ ਧਿਰਾਂ ਵੀ ਉਠਾਉਂਦੀਆਂ ਆਈਆਂ ਸੀ ਕਿ ਕੂ- ਕੂੜਾ ਕੂੜਾ ਸਿੱਟਦੇ ਆ ਲੋਕ, ਅ, ਧਾਰਮਿਕ ਗੁਰਦੁਆਰਾ ਸਾਹਿਬ ਹੈਗੇ ਆ। ਬੜਾ ਅੱਛਾ ਉਪਰਾਲਾ ਹੈਗਾ। ਹੋਰ ਕੀ ਕੀ ਕਾਰਜ ਕੀਤੇ ਜਾ ਰਹੇ? ਛੱਪੜ ਦਾ ਕੀ ਕਰਾ ਰਹੇ?
ਛੱਪੜ ਦਾ ਜਿੱਦਾਂ ਇਹ ਸੀਗਾ ਅ, ਕਾਫੀ ਮ- ਵੱਡਾ ਹੋ ਗਿਆ ਛੱਪੜ, ਪਾਣੀ ਜਿੱਦਾਂ ਬਹੁਤ ਆਉਂਦਾ ਪਿੰਡੋਂ, ਸਾਰੇ ਪਿੰਡ ਦਾ ਪਾਣੀ ਇੱਧਰ ਹੀ ਆਉਂਦਾ ਆ ਤੇ ਫਿਰ ਪਾਣੀ ਉਹ ਪਾਣੀ ਇਹਦਾ ਓਵਰ ਹੋ ਕੇ ਤਾਂ ਅ, ਜਾਂਦਾ ਵਾ ਖੇਤਾਂ ਦੇ ਵਿੱਚ ਨਾ, ਫਸਲ ਖਰਾਬ ਹੁੰਦੀ ਆ।
ਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਫਿਰ ਇਹ ਪਾਸ ਕਰਵਾਇਆ ਆ, ਇਹਨੂੰ ਡੂੰਘਾ ਕਰਾਵਾਂਗੇ, ਪੱਕਾ ਕਰਾਵਾਂਗੇ ਬਾਕੀ।
ਹੋਰ ਕੋਈ ਮੁੱਖ ਸਮੱਸਿਆਵਾਂ ਹੋਣ ਜਿਹੜੀਆਂ ਅ, ਵੋਟਾਂ ਵੇਲੇ ਤੁਸੀਂ ਵਾਅਦੇ ਕੀਤੇ ਸੀ, ਕਿਹੜੀਆਂ ਕਿਹੜੀਆਂ ਸੀਗੀਆਂ ਜਿਹੜੀਆਂ ਪੂਰੀਆਂ ਕਰਨ ਜਾ ਰਹੇ?
ਨਾਰਮਲੀ ਜਿੰਨਾ ਕੁ ਹੋ ਸਕੇ ਆਪਾਂ ਕਰਦੇ ਪਏ ਆ, ਬਾਕੀ ਜਿੱਦਾਂ ਜਿੱਦਾਂ ਪਿੰਡ ਵਾਲੇ ਕਹਿਣਗੇ ਉੱਦਾਂ ਦਾ ਨਾਲ ਹੀ ਆਪਾਂ ਉਹਨਾਂ ਦੇ, ਜੋ ਜੋ ਉਹਨਾਂ ਦੀ ਡਿਮਾਂਡ ਹੋਊਗੀ ਅਸੀਂ ਕਰਦੇ ਪਏ ਆ, ਕੋਸ਼ਿਸ਼ ਕਰਦੇ ਪਏ ਆ ਵੀ ਪੂਰਾ ਹੋ ਕਰੀਏ।
ਜੀ। ਜੀ, ਗੱਲਬਾਤ ਜੀ ਜੀ ਬਿਲਕੁਲ। ਕੂੜੇ ਦੇ ਡੰਪ ਦਾ ਉਪਰਾਲਾ ਤੁਹਾਡਾ ਕਾਫੀ ਅੱਛਾ ਹੈਗਾ ਵਾ। ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਪਿੰਡ ਵਾਸੀ ਸੁੱਖ ਸਹੂਲਤ ਵਾਸਤੇ ਇੰਜ ਹੀ ਡਟੇ ਰਹੋਗੇ। ਸਰ, ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਪਿੰਡ ਹਰਦਾਸਪੁਰ ਵਿਖੇ ਜਿਹੜਾ ਹੈਗਾ ਵਾ ਡੰਪ ਦਾ ਪ੍ਰਬੰਧ ਕੀਤਾ ਗਿਆ ਹੈ, ਸਾਰਾ ਪ੍ਰੋਸੀਜਰ ਕੀ ਹੈ ਸਰ, ਜਾਣਕਾਰੀ ਦਿਓ ਵਿਸਥਾਰ ਨਾਲ।
ਇਹ ਇਲੈਕਸ਼ਨ ਤੋਂ ਪਹਿਲਾਂ ਜੀ ਸਾਡੀ ਵੋਟ ਪਿੰਡ ਪਿੰਡ ਵਾਸੀਆਂ ਦੀ ਬਹੁਤ ਵੱਡੀ ਮੰਗ ਸੀਗੀ।
ਜੀ।
ਪਿੰਡ ਵਿੱਚ ਗੁਰੂ ਘਰ ਦੇ ਪਿੱਛੇ ਕੂੜਾ ਸੁੱਟਿਆ ਜਾਂਦਾ ਸੀ, ਜੋ ਕਿ ਬਹੁਤ ਮੁਸ਼ਕਲ ਆਉਂਦਾ ਸੀ, ਪਿੰਡ ਦੇ ਵਿੱਚ ਸੀਗਾ, ਬਿਮਾਰੀਆਂ ਫੈਲਦੀਆਂ ਸੀਗੀਆਂ।
ਜੀ।
ਪਿੰਡ ਵਾਸੀਆਂ ਦੀ ਮੰਗ ਸੀਗੀ, ਉਹ ਮੰਗ ਨੂੰ ਅਸੀਂ ਮੁੱਖ ਰੱਖਦੇ ਹੋਏ ਪਿੰਡ ਤੋਂ ਬਾਹਰ ਇਹ ਕੂੜਾ ਸੁੱਟਣ ਦਾ ਇੱਕ ਡੰਪ ਬਣਾ ਰਹੇ ਹਾਂ। ਤੇ ਜੋ ਜਿਹੜਾ ਕੂੜਾ ਆ ਜਿਹੜਾ ਇੱਥੇ ਬਾਹਰ ਪਿੰਡ ਤੋਂ ਬਾਹਰ ਸੁੱਟਿਆ ਜਾਵੇ, ਤੇ ਉਸ ਜਗ੍ਹਾ ਨੂੰ ਅਸੀਂ ਸਾਫ਼ ਕਰਕੇ ਉਹ- ਉੱਥੇ ਇੱਕ ਬਹੁਤ ਵਧੀਆ ਪਾਰਕ ਬਣਾ ਰਹੇ ਹਾਂ।
ਇਹ ਜੀ ਲੋਕੀ ਹੁਣ ਉੱਥੇ ਕੂੜਾ ਤਾਂ ਨਹੀਂ ਸਿੱਟਦੇ ਗੁਰਦੁਆਰੇ ਪਾਸ?
ਨਹੀਂ ਜੀ, ਲੋਕਾਂ ਨੂੰ ਰਿਕੁਐਸਟ ਪਾਈ ਆ ਲੋਕਾਂ ਅੱਗੇ, ਲੋਕੀ ਇਸ ਗੱਲ ਨੂੰ ਮੰਨ ਗਏ, ਪੂਰੀ ਪੰਚਾਇਤ ਦੇ ਨਾਲ ਆ ਲੋਕ।
ਜੀ, ਸੋ ਲੋਕ ਤੁਸੀਂ ਇੱਥੇ ਡੰਪ ਬਣਾਇਆ, ਇਹ ਕਿਹੜੀ ਜਗ੍ਹਾ ਹੈਗੀ?
ਇਹ ਐਸੀ ਸ਼ਮਸ਼ਾਨ ਘਾਟ ਆ ਜੀ।
ਜੀ, ਸੋ ਸਾਰੇ ਸਹਿਮਤ ਹੈਗੇ ਇਸ ਚੀਜ਼?
ਹਾਂਜੀ, ਸਾਰੇ ਸਹਿਮਤ ਆ ਜੀ।
ਲੋਕੀ ਹੁਣ ਜਿਹੜੇ ਉੱਥੇ ਕੂੜਾ ਨਾ ਸੁੱਟਣ ਨੂੰ ਲੈ ਕੇ, ਉਹ ਇੱਥੇ ਸੁੱਟਣ ਨੂੰ ਲੈ ਕੇ ਅ, ਪੂਰਾ ਤੁਹਾਡਾ ਸਾਥ ਦੇ ਰਹੇ ਆ?
ਹਾਂਜੀ, ਸਾਥ ਦੇ ਰਹੇ। ਅਸੀਂ ਡਰਮ ਰੱਖੇ ਆ ਤੇ ਕੂੜੇ ਉਹ ਡਰਮ ਵਿੱਚ ਪਾਉਂਦੇ ਆ ਤੇ ਕੂੜਾ ਸੁੱਟਣ ਵਾਲਾ ਇੱਕ ਰੱਖਿਆ ਆ ਬੰਦਾ, ਉਹ ਦੂਏ ਇੱਕ ਦਿਨ ਛੱਡ ਕੇ ਕੂੜਾ ਲੈ ਜਾਂਦਾ ਆ ਤੇ ਕੂੜਾ ਸੁੱਟਦਾ ਪਿਆ।
ਅੱਛਾ। ਉੱਥੇ ਜਿੱਥੇ ਅਸੀਂ ਪਿੱਛੇ ਦੇਖਿਆ ਸੀ ਗੁਰਦੁਆਰਾ ਸਾਹਿਬ ਕਾਫੀ ਗੰਦੀ ਕੰਡੀਸ਼ਨ ਸੀਗੀ, ਜਿੱਥੇ ਇੱਕ ਅ, ਹਨਾ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਸੀਗੀ, ਕੂੜਾ ਲੋਕੀ ਸਿੱਟਦੇ ਸੀ, ਸਮੈਲ ਵੀ ਆਉਂਦੀ ਸੀ, ਮੱਛਰ ਮੱਖੀਆਂ ਬਿਮਾਰੀਆਂ ਫੈਲਦੀਆਂ ਸੀ।
ਹਾਂਜੀ, ਹਾਂਜੀ, ਹਾਂਜੀ।
ਹੁਣ ਪ੍ਰੋਪਰ ਸਫਾਈ ਹੈਗੀ ਉੱਥੇ?
ਹਾਂਜੀ ਹਾਂਜੀ, ਉੱਥੇ ਸ- ਬਿਲਕੁਲ ਸਫਾਈ ਕਰ ਦਿੱਤੀ ਹੈ ਜੀ। ਲੋਕਾਂ ਦੀਆਂ ਜੋ ਲੋਕਾਂ ਦੀ ਮੰਗ ਸੀਗੀ ਉਹਨੂੰ ਅਸੀਂ ਪੂਰਾ ਕੀਤਾ। ਪੰਚਾਇਤ ਨੇ ਉੱਥੋਂ ਕੂੜਾ ਬਿਲਕੁਲ ਬੰਦ ਕਰ ਦਿੱਤਾ, ਉੱਥੇ ਸਫਾਈ ਕਰ ਦਿੱਤੀ ਹੈ। ਹੁਣ ਉੱਥੇ ਪਾਰਕ ਦਾ ਕੰਮ ਸ਼ੁਰੂ ਕਰਨ ਲੱਗੇ ਆ ਜੀ।
ਜੀ, ਕੋਈ ਪਾਰਕ ਦੀ ਮਨਜ਼ੂਰੀ ਵਗੈਰਾ?
ਹਾਂਜੀ, ਮਨਜ਼ੂਰੀ ਲੈ ਲਈ ਹੈ ਜੀ, ਬਿਲਕੁਲ ਸਾਰਾ ਐਸਟੀਮੇਟ ਲੱਗ ਗਿਆ ਆ ਉਹਦਾ। ਬਸ ਪਾਰਕ ਆ ਡੰਪ ਤੋਂ ਬਾਅਦ ਉਹ ਪਾਰਕ ਦਾ ਕੰਮ ਸ਼ੁਰੂ ਕਰਨ ਲੱਗੇ ਆ ਜੀ।
ਸੋ ਹੋਰ ਪਿੰਡ ਵਿੱਚ ਕਿਹੜੇ ਕਿਹੜੇ ਜਿਹੜੇ ਆ ਕਾਰਜ ਆਰੰਭੇ ਜਾ ਰਹੇ, ਵਿਕਾਸ ਕਾਰਜ?
ਹੋਰ ਇੱਕ ਸਾਡੇ ਛੱਪੜ ਦੀ ਬਹੁਤ ਬੜੀ ਸਮੱਸਿਆ ਸੀ ਜੀ। ਇੱਕ ਦੋ ਵਿੱਚ ਪਹਿਲਾਂ ਬੰਦੇ ਵੀ ਡੁੱਬ ਕੇ ਮਰ ਗਏ, ਬਹੁਤ ਜ਼ਿਆਦਾ ਡੋ ਛੱਪੜ ਦਾ ਹਾਲਾਤ ਕਰਦੀ, ਖੇਤਾਂ ਵਿੱਚ ਪਾਣੀ ਘੁੰਮਦਾ ਸੀ, ਜ਼ਿਮੀਂਦਾਰਾਂ ਦੀ ਫਸਲ ਖਰਾਬ ਹੁੰਦੀ ਸੀਗੀ।
ਜੀ ਜੀ
ਉਸ ਮੰਗ ਨੂੰ ਵੀ ਮੁੱਖ ਰੱਖਦੇ ਹੋਏ ਅਸੀਂ ਛੱਪੜ ਦੀ ਸਫਾਈ ਕਰ ਰਹੇ ਹਾਂ। ਛੱਪੜ ਨੂੰ ਡੂੰਘਾ ਕਰਕੇ ਥਾਪਰ ਜਿਹੜਾ ਅੱਜ ਕੱਲ੍ਹ ਚੱਲਦਾ ਪਿਆ ਆ, ਉਹ ਬਣਾ ਰਹੇ ਹਾਂ ਬਸ ਜੀ।
ਜੀ ਜੀ ਬਿਲਕੁਲ, ਛੱਪੜ ਦੀ ਗੱਲ ਕਰੀਏ ਤਾਂ ਪਿੱਛੇ ਕੁਝ ਖੇਤ ਸੀ ਕਿਸਾਨ ਵੀਰਾਂ ਦੇ ਜਿੱਥੇ ਪਾਣੀ ਆਇਆ ਹੋਇਆ ਹੈਗਾ, ਦੇਖਿਆ ਸੀ ਅਸੀਂ ਹੁਣੇ।
ਹਾਂਜੀ। ਹਾਂਜੀ, ਉਹ ਛੱਪੜ ਕਿਸਾਨਾਂ ਦੀ ਫਸਲ ਖਰਾਬ ਹੁੰਦੀ ਸੀ ਜੀ ਬਹੁਤ ਜ਼ਿਆਦਾ, ਇਹਦੀ ਵੀ ਮੁੱਖ ਮੰਗ ਸੀਗੀ।
ਬੜੇ ਨੁਕਸਾਨ।
ਉਸ ਮੁੱਖ ਮੰਗ ਨੂੰ ਅਸੀਂ ਇਹਨੂੰ ਪੂਰਾ ਕੀਤਾ ਜੀ। ਹੁਣ ਛੱਪੜ ਦੇ ਚੱਲਦਾ ਪਿਆ, ਪਾਣੀ ਕੱਢਿਆ ਤੇ ਹੁਣ ਅੱਜ ਮਸ਼ੀਨਾਂ ਲੱਗਣੀਆਂ ਜੀ, ਇਹਨੂੰ ਡੂੰਘਾ ਕੀਤਾ ਜਾਊਗਾ, ਪੂਰੀ ਇਹਦੀ ਉਸਾਰੀ ਕੀਤੀ ਜਾਊਗੀ, ਜੋ ਅੱਜ ਕੱਲ੍ਹ ਚੱਲਦਾ ਪਿਆ ਆ ਉਹੀ ਛੱਪੜ ਬਣੂਗਾ।
ਸੋ ਸਰਪੰਚ ਰਣਜੀਤ ਕੌਰ ਜੀ, ਬਲਵਿੰਦਰ ਕੌਰ ਜੀ ਨੂੰ ਜਿਹੜੇ ਦੁਬਾਰਾ ਚੁਣਿਆ ਗਿਆ ਹੈ ਲੋਕਾਂ ਨੇ, ਅ, ਬੜੀਆਂ ਉਮੀਦਾਂ ਹੁੰਦੀਆਂ ਹੈਗੀਆਂ। ਹੋਰ ਪਿੰਡ ਦੀ ਜਿਹੜੇ ਉਜਵਲ ਭਵਿੱਖ ਲਈ ਕੀ ਕੀ ਕੀਤਾ ਜਾ ਰਿਹਾ ਆਉਣ ਵਾਲੇ ਸਮੇਂ ਵਿੱਚ?
ਉਹ ਦੇਖੋ, ਜੋ ਪਿੰਡ ਦੀ ਮੰਗ ਹੋਊਗੀ ਜੀ, ਪਿੰਡ ਦੀ ਮੰਗ ਨੂੰ ਅਸੀਂ ਪੂਰਾ ਕਰਾਂਗੇ, ਪੂਰੀ ਕੋਸ਼ਿਸ਼ ਕਰਦੇ ਪਏ ਹਾਂ। ਇੱਕ ਦੋ ਰਸਤੇ ਹੈਗੇ ਆ ਬਣਨ ਵਾਲੇ, ਉਹ ਬਣਾਵਾਂਗੇ।
ਸਰਪੰਚ ਸਾਹਿਬ, ਕਿਹੜੀਆਂ ਕਿਹੜੀਆਂ ਮੁੱਖ ਸਮੱਸਿਆਵਾਂ ਸੀਗੀਆਂ ਜਿਹੜੀਆਂ ਤੁਸੀਂ ਹੁਣ ਪੂਰੀਆਂ ਕਰਨ ਜਾ ਰਹੇ ਹੋ?
ਮੁੱਖ ਸਮੱਸਿਆ ਇਹ ਤਾਂ ਪਹਿਲਾਂ ਸੀਗੀ ਜੀ ਪਾਣੀ ਦੀ, ਉਹ ਪਾਣੀ ਦੀ ਤਾਂ ਕਰ ਦਿੱਤੀ ਸੀਗੀ, ਟੈਂਕੀ ਲੱਗ ਗਈ ਸੀਗੀ।
ਜੀ।
ਫਿਰ ਇਹ ਸੀਗੀ ਸਾਡੇ ਕੂੜੇ ਦਾ ਬਹੁਤ ਬਹੁਤ ਬੜਾ ਮਸਲਾ ਸੀਗਾ।
ਜੀ ਜੀ
ਇਹ ਮਸਲਾ ਸੀ, ਚਲੋ ਕੂੜਾ ਬਣਦੇ ਸਾਰੇ ਅਸੀਂ ਵਾਅਦਾ ਕੀਤਾ ਸੀ ਲੋਕਾਂ ਨਾਲ, ਅਸੀਂ ਉਹ ਵਾਅਦੇ ਨੂੰ ਪੂਰਾ ਕੀਤਾ ਹੈਗਾ। ਉੱਥੋਂ ਕੂੜਾ ਬੰਦ ਕੀਤਾ, ਉੱਥੇ ਹੁਣ ਪਾਰਕ ਬਣਾਉਣ ਜਾ ਰਹੇ ਹਾਂ। ਤੇ ਫਿਰ ਕੂੜਾ ਸਿੱਟਣ ਦਾ ਸੀਗਾ, ਉਹਦਾ ਇੱਥੇ ਡੰਪ ਬਣਾ ਰਹੇ ਹਾਂ।
ਜੀ।
ਫਿਰ ਛੱਪੜ ਦੀ ਸਮੱਸਿਆ ਸੀਗੀ, ਛੱਪੜ ਨੂੰ ਅਸੀਂ ਹੁਣ ਸਾਫ਼ ਕਰ ਰਹੇ ਹਾਂ ਜੀ। ਛੱਪੜ ਇੱਕ ਦੋ ਦਿਨ, ਅੱਜ ਜਾਂ ਕੱਲ੍ਹ ਮਸ਼ੀਨਾਂ ਲੱਗ ਜਾਣੀਆਂ ਆ।
ਜੀ ਜੀ
ਤੇ ਹਾਂਜੀ, ਵੀਡੀਓ ਦਫ਼ਤਰ ਸਾਡਾ ਜੇਈ ਸਾਹਿਬ ਦਾ, ਸਾਡੀ ਵੀਡੀਓ ਸਾਹਿਬ ਦਾ ਬਹੁਤ ਪੂਰਾ ਸਹਿਯੋਗ ਆ। ਜਿੱਦਾਂ ਉਹਨਾਂ ਨੂੰ ਕਹੀਦਾ ਉਹ ਸਾਡੇ ਨਾਲ ਐਨ ਸਹਿਮਤ ਹੋ ਕੇ ਚੱਲਦੇ ਆ। ਬਾਕੀ ਮੈਂ ਸਮੂਹ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ ਸੀ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ ਜੀ, ਸਾਰਾ ਸਾਥ, ਸਾਰੇ ਕੰਮ ਵਿੱਚ ਸਾਡਾ ਸਾਥ ਦਿੰਦੇ ਆ।
ਜੀ। ਸੋ ਜਿਹੜੇ ਤੁਸੀਂ ਆਖਿਰ ਵਿੱਚ ਕਿ ਡੰਪ ਦਾ ਜਿਹੜਾ ਪ੍ਰਬੰਧ ਕੀਤਾ ਹੈਗਾ, ਉਸ ਕਾਰਜ ਦੀ ਅਸੀਂ ਸ਼ਲਾਘਾ ਕਰਦੇ, ਕਿਉਂਕਿ ਗੁਰਦੁਆਰਾ ਸਾਹਿਬ ਸੀਗਾ ਉੱਥੇ ਔਰ ਕਾਫੀ ਲੋਕੀ ਆਉਂਦੇ ਆ ਵੀ ਨੋਟ ਕਰਦੇ ਸੀਗੇ ਕਿ ਬੜੀ ਠੇਸ ਪਹੁੰਚਦੀ ਹੈਗੀ ਆ। ਅ, ਭਵਿੱਖ ਵਿੱਚ ਵੀ ਅਸੀਂ ਨਾਲ ਨਾਲ ਇਹ ਉਮੀਦ ਕਰਦੇ ਅ, ਭਵਿੱਖ ਵਿੱਚ ਵੀ ਅਸੀਂ ਨਾਲ ਨਾਲ ਇਹ ਉਮੀਦ ਕਰਦੇ।